ਇੱਕ ਦਿਨ ਸੋਲਾਂ ਸਿੰਗਾਰ ਦੀ ਕਥਾ ਕਰ ਰਿਹਾ ਸੀ ਬ੍ਰਹਮਾ। ਦ੍ਰਿਸ਼ਟੀ ਟਿਕੀ ਸੁਰਸਤੀ ਤੇ ਤੇ ਟਿਕੀ ਰਹਿ ਗਈ, ਦ੍ਰਿਸ਼ਟੀ ਹਟੀ ਨਹੀਂ। ਲੋਚਨ ਲੋਚਾ ਇਹ ਹਟੀ ਨਹੀਂ, ਲੋਚਾ ਹਟੀ ਨਹੀਂ, ਵੇਖਣ ਦੀ ਲੋਚਾ ਹਟੀ ਨਹੀਂ। ਹੁਣ ਸੁਰਸਤੀ ਜਿਹੜੀ ਇਤਨੀ ਗਿਆਨਵਾਨ ਸੀ, ਉਹਨੇ ਦੇਖਿਆ ਜਿਹੜੀ ਲੋਚਾ ਹੈ ਭ੍ਰਸ਼ਟ ਹੋ ਗਈ ਹੈ ਤੇ ਜਿਹੜੀ ਦ੍ਰਿਸ਼ਟੀ ਹੈ ਮੈਲੀ ਹੈ। ਭਾਵੇਂ ਮੇਰਾ ਪਿਤਾ ਹੈ, ਦ੍ਰਿਸ਼ਟੀ ਮੈਲੀ ਹੈ। ਅੱਖਾਂ ਦੱਸ ਦਿੰਦੀਆਂ ਨੇ, ਅੰਦਰ ਕ੍ਰੋਧ ਹੋਵੇ ਅੱਖਾਂ ਹੀ ਤੇ ਦੱਸਦੀਆਂ ਨੇ, ਕੌਣ ਦੱਸਦਾ ਹੈ? ਅੰਦਰ ਲੋਭ ਹੋਵੇ ਅੱਖਾਂ ਹੀ ਦੱਸਦੀਆਂ ਨੇ, ਅਗਰ ਕਿਸੇ ਨੂੰ ਪੜ੍ਹਨ ਦੀ ਜਾਚ ਆਵੇ। ਸੁਰਸਤੀ ਚੂੰਕਿ ਸੂਝਵਾਨ ਸੀ, ਉਹਨੇ ਦੇਖ ਲਿਆ, ਉਹ ਸਾਹਮਣੇ ਤੋਂ ਉੱਠ ਕੇ ਨਾ ਸੱਜੇ ਪਾਸੇ ਆਣ ਬੈਠੇ। ਹੁਣ ਕਹਿੰਦੇ ਤੇ ਨੇ ਬ੍ਰਹਮੇ ਨੇ ਇਧਰ ਮੂੰਹ ਬਣਾ ਲਿਆ, ਨਹੀਂ ਹੋ ਸਕਦਾ ਮੂੰਹ ਇਧਰ ਫੇਰ ਲਿਆ ਹੋਵੇ, ਇੰਜ ਕੀਤਾ ਹੋਣਾ। ਔਰ ਕਹਿੰਦੇ ਨੇ ਕਥਾ ਵਿਚਕਾਰ ਬੈਠ ਕੇ ਕਰਦਾ ਸੀ, ਚਾਰੋਂ ਪਾਸੇ ਦੇਵਤੇ ਬੈਠਦੇ ਸਨ। ਜਿਹੜੇ ਬਹੁਤ ਵੱਡੇ ਵੱਡੇ ਦੇਵਤੇ ਸਨ ਉਹ ਅੱਗੇ ਬੈਠਦੇ ਸਨ, ਸਾਹਮਣੇ ਬੈਠਦੇ ਸਨ, ਫਿਰ ਉਹਨਾਂ ਦੇ ਚੇਲੇ, ਉਹਨਾਂ ਦੇ ਸ਼ਿਸ਼ ਉਹ ਪਿੱਛੇ ਬੈਠਦੇ ਸਨ ਔਰ ਚਾਰੋਂ ਪਾਸੇ ਬੈਠਦੇ ਸਨ। ਤੋ ਬ੍ਰਹਮੇ ਨੇ ਹੋ ਸਕਦਾ ਮੂੰਹ ਇਧਰ ਮੋੜਿਆ ਹੋਵੇ, ਇਧਰ ਮੂੰਹ ਬਣ ਗਿਆ ਹੋਵੇ, ਇਹ ਪ੍ਰਕਿਰਤੀ ਥੋੜੀ ਉਲਟ ਗੱਲ ਹੋ ਗਈ ਹੋਵੇ ਤੇ ਕਹਿ ਨਹੀਂ ਸਕਦੇ, ਦਾਅਵੇ ਨਾਲ ਤੇ ਮੈਂ ਹੁਣ ਨਹੀਂ ਆਖ ਸਕਦਾ। ਮੂੰਹ ਫੇਰ ਲਿਆ ਤੇ ਸੁਰਸਤੀ ਨੇ ਦੇਖਿਆ ਤੇ ਦ੍ਰਿਸ਼ਟੀ ਮੇਰੇ ਤੇ, ਉਹ ਸੱਜੇ ਤੋਂ ਉੱਠ ਕੇ ਨਾ ਇਧਰ ਖੱਬੇ ਪਾਸੇ ਆਣ ਬੈਠੇ। ਉਹ ਸੰਗਤਾਂ ਤੇ ਚਾਰੋਂ ਪਾਸੇ ਬੈਠੀਆਂ ਸਨ, ਬ੍ਰਹਮੇ ਨੇ ਖੱਬੇ ਪਾਸੇ ਮੂੰਹ ਮੋੜ ਲਿਆ, ਦ੍ਰਿਸ਼ਟੀ ਫਿਰ ਸੁਰਸਤੀ ਤੇ। ਕਹਿੰਦੇ ਨੇ ਇਹ ਕੌਤਕ ਸ਼ਿਵਜੀ ਨੇ ਦੇਖਿਆ, ਉਹਨਾਂ ਨੂੰ ਕ੍ਰੋਧ ਚੜ ਗਿਆ ਬਈ ਇੰਨਾ ਗਿਆਨੀ, ਇਤਨਾ ਸੂਝਵਾਨ, ਇਤਨਾ ਮਹਾਨ ਪੰਡਿਤ ਇਹ ਕਰ ਕੀ ਰਿਹਾ? ਜੈਸੇ ਸੁਰਸਤੀ ਪਿੱਛੇ ਬੈਠੀ ਨਾ, ਉਹ ਪਿੱਛੇ ਆਪਣੇ ਆਪ ਨੂੰ ਮੋੜ ਬੈਠਾ। ਕਹਿੰਦੇ ਨੇ ਤ੍ਰਿਸ਼ੂਲ ਨਾਲ ਬ੍ਰਹਮੇ ਦਾ ਸਿਰ ਹੀ ਵੱਢ ਦਿੱਤਾ। ਲੰਬੀ ਚੌੜੀ ਕਥਾ, ਫਿਰ ਕਿਵੇਂ ਜੁੜਿਆ? ਬ੍ਰਹਮ ਹੱਤਿਆ ਲੱਗੀ ਸ਼ਿਵਜੀ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਨੇ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ। ਭਾਈ ਸਾਹਿਬ ਭਾਈ ਗੁਰਦਾਸ ਜੀ, ਚਾਰੇ ਵੇਦ ਵਖਾਣਦਾ ਚਤੁਰਮੁਖੀ ਹੋਏ ਖਰਾ ਸਿਆਣਾ, ਲੋਕਾਂ ਨੂੰ ਸਮਝਾਏਂਦਾ ਵੇਖ ਸੁਰਸਤੀ ਰੂਪ ਲੁਭਾਣਾ।